ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸਦੀ ਕਿ ਇੱਕ ਸ਼ਰਾਬ ਦੇ ਠੇਕੇ ਦੇ ਕੋਲੋਂ ਗ੍ਰਨੇਡ ਜਿਹੜਾ ਆ ਉਹ ਬਰਾਮਦ ਕੀਤਾ ਗਿਆ ਹੈ ਔਰ ਇਸ ਗ੍ਰਨੇਡ ਦੀ ਪਿੰਨ ਜਿਹੜੀ ਹੈ ਉਹ ਨਿਕਲੀ ਹੋਈ ਸੀ, ਪਰ ਇਹ ਗ੍ਰਨੇਡ ਚੱਲਿਆ ਨਹੀਂ। ਤਾਂ ਪੂਰੇ ਇਲਾਕੇ ਦੇ ਵਿੱਚ ਹੁਣ ਸਨਸਨੀ ਫੈਲੀ ਹੋਈ ਹੈ, ਲੋਕ ਡਰੇ ਹੋਏ ਹੈ, ਲੋਕ ਸਹਿਮੇ ਹੋਏ ਹੈ। ਹਾਲਾਂਕਿ ਲੋਕਾਂ ਨੇ ਪਹਿਲਾਂ ਹੀ ਜੋ ਹਾਲਾਤ ਦੇਖੇ ਹੈ, ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਸੀ, ਕਿਵੇਂ ਡਰੋਨ ਆ ਰਹੇ ਆ, ਕੋਈ ਕਹਿ ਰਿਹਾ ਮਿਜ਼ਾਈਲ ਆ ਰਹੀਆਂ, ਤਾਂ ਲੋਕ ਉਹੀ ਅਜੇ ਡਰੇ ਸਹਿਮੇ ਹੈ। ਤਾਂ ਉਸਦੇ ਵਿਚਾਲੇ ਇੱਕ ਇਹ ਵੀ ਵੱਡੀ ਵਾਰਦਾਤ ਵਾਪਰ ਗਈ ਹੈ। ਮੌਕੇ ਦੇ ਸ਼ਾਰਟਸ, ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਬਟਾਲਾ ਦੇ ਆਲੋਵਾਲ ਦੇ ਵਿੱਚ ਇਹ ਗ੍ਰਨੇਡ ਜਿਹੜਾ ਆ ਉਹ ਮਿਲਿਆ ਹੈ, ਜਿਸ ਦੀ ਪਿੰਨ ਨਿਕਲੀ ਹੋਈ ਹੈ ਔਰ ਲੋਕ ਹੁਣ ਡਰੇ ਹੋਏ ਨੇ, ਸਨਸਨੀ ਫੈਲੀ ਹੋਈ ਹੈ, ਕਿਉਂਕਿ ਇਹ ਜਿਹੜਾ ਗ੍ਰਨੇਡ ਹੈ ਉਹ ਸ਼ਰਾਬ ਦੇ ਠੇਕੇ ਦੇ ਕੋਲੋਂ ਬਰਾਮਦ ਕੀਤਾ ਗਿਆ ਹੈ, ਸ਼ਰਾਬ ਦੇ ਠੇਕੇ ਦੇ ਕੋਲ ਸੁੱਟਿਆ ਗਿਆ ਸੀ। ਹੁਣ ਇਸ ਦਾ ਕਾਰਨ ਕੀ ਹੋ ਸਕਦਾ ਹੈ? ਕੋਈ ਠੇਕੇ ਵਾਲਿਆਂ ਦੇ ਨਾਲ ਦੁਸ਼ਮਣੀ ਹੈ, ਠੇਕੇ ਵਾਲਿਆਂ ਤੋਂ ਕੋਈ ਫਰੌਤੀ ਮੰਗੀ ਗਈ ਸੀ ਜਾਂ ਫਿਰ ਹੋਰ ਕੋਈ ਗੱਲ ਹੋ ਸਕਦੀ ਹੈ, ਇਹ ਅਜੇ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਫੇਸਬੁੱਕ ਤੇ, ਇੱਕ ਸੋਸ਼ਲ ਮੀਡੀਆ ਤੇ ਪੋਸਟ ਜਿਹੜੀ ਆ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਗ੍ਰਨੇਡ ਦੀ ਜ਼ਿੰਮੇਵਾਰੀ ਲਈ ਜਾ ਰਹੀ ਹੈ। ਇਹ ਗ੍ਰਨੇਡ ਦੀ ਜ਼ਿੰਮੇਵਾਰੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋ ਬੰਦਿਆਂ ਦੇ ਵੱਲੋਂ, ਮੰਨੂ ਅਗਵਾਨ ਤੇ ਗੋਪੀ ਨਵਾਂ ਸ਼ਹਿਰੀਆ ਵੱਲੋਂ ਲਈ ਗਈ। ਉਹਨਾਂ ਕਿਹਾ ਕਿ ਅਸੀਂ ਇਸ ਦੀ ਜ਼ਿੰਮੇਵਾਰੀ ਚੱਕਦੇ ਹਾਂ, ਅਸੀਂ ਬੜਾ ਸਮਝਾਇਆ ਸੀਗਾ ਕਿ ਇਹ ਕੰਮ ਨਾ ਕਰੋ, ਸ਼ਰਾਬ ਦੇ ਠੇਕਿਆਂ ਤੇ ਕੰਮ ਨਾ ਕਰੋ, ਪਰ ਇਹ ਸਮਝੇ ਨਹੀਂ ਹੈ। ਸੋ ਹੁਣ ਅਸੀਂ ਇਹਨਾਂ ਨੂੰ ਟਾਰਗੇਟ ਬਣਾਇਆ ਤੇ ਇਹਨਾਂ ਦਾ ਜਾਨੀ ਨੁਕਸਾਨ ਅਸੀਂ ਕਰਾਂਗੇ। ਤਾਂ ਇਹ ਜਵਾਬ ਜਿਹੜਾ ਆ ਉਸ ਪੋਸਟ ਦੇ ਵਿੱਚ ਲਿਖਿਆ ਗਿਆ ਹੈ। ਹਾਲਾਂਕਿ ਜਗਬਾਣੀ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਫਿਰ ਵੀ ਇਹ ਪੋਸਟ ਜਿਹੜੀ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਆਲੋਵਾਲ ਹੈ ਜਿੱਥੇ ਹੁਣ ਡਰ ਦਾ ਮਾਹੌਲ ਵੀ ਬਣਿਆ ਹੋਇਆ ਹੈ, ਸਹਿਮ ਦਾ ਮਾਹੌਲ ਵੀ ਬਣਿਆ ਹੋਇਆ ਹੈ, ਕਿਉਂਕਿ ਗ੍ਰਨੇਡ ਜਿਹੜਾ ਆ ਉਹ ਬਰਾਮਦ ਕੀਤਾ ਗਿਆ ਹੈ, ਜਿਸ ਦੀ ਪਿੰਨ ਨਿਕਲੀ ਹੋਈ ਸੀ। ਹੁਣ ਇਹ ਨਹੀਂ ਪਤਾ ਕਿ ਇਹ ਗ੍ਰਨੇਡ ਆ ਜਿਹੜਾ ਕੋਈ ਡੰਮੀ ਸੁੱਟਿਆ ਗਿਆ ਜਾਂ ਫਿਰ ਇਹ ਪਹਿਲਾਂ ਹੀ ਚੱਲਿਆ ਹੋਇਆ ਸੀ ਜਾਂ ਇਹ ਵੀ ਕੋਈ ਗਿੱਦੜ ਧਮਕੀ ਦਿੱਤੀ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿੰਨ ਖੁੱਲੀ ਹੋਈ ਹੈ ਤਾਂ ਉਹ ਤਾਂ ਗ੍ਰਨੇਡ ਜਿਹੜਾ ਉਸੇ ਵੇਲੇ ਉਹਦਾ ਧਮਾਕਾ ਜਿਹੜਾ ਆ ਹੋਣਾ ਸੀਗਾ, ਪਰ ਇਹ ਨਹੀਂ ਹੋਇਆ। ਸੋ ਪਰ ਫਿਰ ਵੀ ਲੋਕ ਡਰੇ ਹੋਏ ਆ, ਲੋਕ ਸਹਿਮੇ ਹੋਏ ਆ। ਹੁਣ ਇਸ ਬਾਬਤ ਜਾਂਚ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਇਹ ਹਰਕਤ ਜਿਹੜੀ ਹੈ ਕਿਸ ਦੇ ਵੱਲੋਂ ਕੀਤੀ ਗਈ ਹੈ। ਆਸ-ਪਾਸ ਵਾਲਾ ਰਿਹਾਇਸ਼ੀ ਇਲਾਕਾ ਹੈ, ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ, ਔਰ ਇਹ ਠੇਕਾ ਵੀ ਸ਼ਰਾਬ ਦਾ ਜਿਹੜਾ ਇੱਥੇ ਖੁੱਲਿਆ ਹੋਇਆ ਹੈ। ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸਦੀ ਕਿ ਇੱਕ ਸ਼ਰਾਬ ਦੇ ਠੇਕੇ ਦੇ ਕੋਲੋਂ ਗ੍ਰਨੇਡ ਜਿਹੜਾ ਆ ਉਹ ਬਰਾਮਦ ਕੀਤਾ ਗਿਆ ਹੈ ਔਰ ਇਸ ਗ੍ਰਨੇਡ ਦੀ ਪਿੰਨ ਜਿਹੜੀ ਹੈ ਉਹ ਨਿਕਲੀ ਹੋਈ ਸੀ, ਪਰ ਇਹ ਗ੍ਰਨੇਡ ਚੱਲਿਆ ਨਹੀਂ। ਤਾਂ ਪੂਰੇ ਇਲਾਕੇ ਦੇ ਵਿੱਚ ਹੁਣ ਸਨਸਨੀ ਫੈਲੀ ਹੋਈ ਹੈ, ਲੋਕ ਡਰੇ ਹੋਏ ਹੈ, ਲੋਕ ਸਹਿਮੇ ਹੋਏ ਆ। ਹਾਲਾਂਕਿ ਲੋਕਾਂ ਨੇ ਪਹਿਲਾਂ ਹੀ ਜੋ ਹਾਲਾਤ ਦੇਖੇ ਹੈ, ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਸੀ, ਕਿਵੇਂ ਡਰੋਨ ਆ ਰਹੇ ਆ, ਕੋਈ ਕਹਿ ਰਿਹਾ ਮਿਜ਼ਾਈਲ ਆ ਰਹੀਆਂ, ਤਾਂ ਲੋਕ ਉਹੀ ਅਜੇ ਡਰੇ ਸਹਿਮੇ ਹੈ, ਤਾਂ ਉਸਦੇ ਵਿਚਾਲੇ ਇੱਕ ਇਹ ਵੀ ਵੱਡੀ ਵਾਰਦਾਤ ਵਾਪਰ ਗਈ ਹੈ। ਮੌਕੇ ਦੇ ਸ਼ਾਟਸ, ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਬਟਾਲਾ ਦੇ ਆਲੋਵਾਲ ਦੇ ਵਿੱਚ ਇਹ ਗ੍ਰਨੇਡ ਜਿਹੜਾ ਆ ਉਹ ਮਿਲਿਆ ਹੈ, ਜਿਸ ਦੀ ਪਿੰਨ ਨਿਕਲੀ ਹੋਈ ਹੈ ਔਰ ਲੋਕ ਹੁਣ ਡਰੇ ਹੋਏ ਨੇ, ਸਨਸਨੀ ਫੈਲੀ ਹੋਈ ਹੈ, ਕਿਉਂਕਿ ਇਹ ਜਿਹੜਾ ਗ੍ਰਨੇਡ ਹੈ ਉਹ ਸ਼ਰਾਬ ਦੇ ਠੇਕੇ ਦੇ ਕੋਲੋਂ ਬਰਾਮਦ ਕੀਤਾ ਗਿਆ ਹੈ, ਸ਼ਰਾਬ ਦੇ ਠੇਕੇ ਦੇ ਕੋਲ ਸੁੱਟਿਆ ਗਿਆ ਸੀ। ਹੁਣ ਇਸ ਦਾ ਕਾਰਨ ਕੀ ਹੋ ਸਕਦਾ ਹੈ? ਕੋਈ ਠੇਕੇ ਵਾਲਿਆਂ ਦੇ ਨਾਲ ਦੁਸ਼ਮਣੀ ਹੈ, ਠੇਕੇ ਵਾਲਿਆਂ ਤੋਂ ਕੋਈ ਫਿਰੌਤੀ ਮੰਗੀ ਗਈ ਸੀ ਜਾਂ ਫਿਰ ਹੋਰ ਕੋਈ ਗੱਲ ਹੋ ਸਕਦੀ ਹੈ, ਇਹ ਅਜੇ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਫੇਸਬੁੱਕ ਤੇ, ਇੱਕ ਸੋਸ਼ਲ ਮੀਡੀਆ ਤੇ ਪੋਸਟ ਜਿਹੜੀ ਆ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਗ੍ਰਨੇਡ ਦੀ ਜ਼ਿੰਮੇਵਾਰੀ ਲਈ ਜਾ ਰਹੀ ਹੈ। ਇਹ ਗ੍ਰਨੇਡ ਦੀ ਜ਼ਿੰਮੇਵਾਰੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋ ਬੰਦਿਆਂ ਦੇ ਵੱਲੋਂ, ਮੰਨੂ ਅਗਵਾਨ ਤੇ ਗੋਪੀ ਨਵਾਂ ਸ਼ਹਿਰੀਆ ਵੱਲੋਂ ਲਈ ਗਈ। ਉਹਨਾਂ ਕਿਹਾ ਕਿ ਅਸੀਂ ਇਸ ਦੀ ਜ਼ਿੰਮੇਵਾਰੀ ਚੱਕਦੇ ਹਾਂ, ਅਸੀਂ ਬੜਾ ਸਮਝਾਇਆ ਸੀਗਾ ਕਿ ਇਹ ਕੰਮ ਨਾ ਕਰੋ, ਸ਼ਰਾਬ ਦੇ ਠੇਕਿਆਂ ਤੇ ਕੰਮ ਨਾ ਕਰੋ, ਪਰ ਇਹ ਸਮਝੇ ਨਹੀਂ ਹੈ। ਸੋ ਹੁਣ ਅਸੀਂ ਇਹਨਾਂ ਨੂੰ ਟਾਰਗੇਟ ਬਣਾਇਆ ਤੇ ਇਹਨਾਂ ਦਾ ਜਾਨੀ ਨੁਕਸਾਨ ਅਸੀਂ ਕਰਾਂਗੇ। ਤਾਂ ਇਹ ਜਵਾਬ ਜਿਹੜਾ ਆ ਉਸ ਪੋਸਟ ਦੇ ਵਿੱਚ ਲਿਖਿਆ ਗਿਆ ਹੈ। ਹਾਲਾਂਕਿ ਜਗਬਾਣੀ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਫਿਰ ਵੀ ਇਹ ਪੋਸਟ ਜਿਹੜੀ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪਿੰਡ ਆਲੋਵਾਲ ਹੈ ਜਿੱਥੇ ਹੁਣ ਡਰ ਦਾ ਮਾਹੌਲ ਵੀ ਬਣਿਆ ਹੋਇਆ ਹੈ, ਸਹਿਮ ਦਾ ਮਾਹੌਲ ਵੀ ਬਣਿਆ ਹੋਇਆ ਹੈ, ਕਿਉਂਕਿ ਗ੍ਰਨੇਡ ਜਿਹੜਾ ਆ ਉਹ ਬਰਾਮਦ ਕੀਤਾ ਗਿਆ ਹੈ ਜਿਸ ਦੀ ਪਿੰਨ ਨਿਕਲੀ ਹੋਈ ਸੀ। ਹੁਣ ਇਹ ਨਹੀਂ ਪਤਾ ਕਿ ਇਹ ਗ੍ਰਨੇਡ ਆ ਜਿਹੜਾ ਕੋਈ ਡੰਮੀ ਸੁੱਟਿਆ ਗਿਆ ਜਾਂ ਫਿਰ ਇਹ ਪਹਿਲਾਂ ਹੀ ਚੱਲਿਆ ਹੋਇਆ ਸੀ ਜਾਂ ਇਹ ਵੀ ਕੋਈ ਗਿੱਦੜ ਧਮਕੀ ਦਿੱਤੀ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿੰਨ ਖੁੱਲੀ ਹੋਈ ਹੈ ਤਾਂ ਉਹ ਤਾਂ ਗ੍ਰਨੇਡ ਜਿਹੜਾ ਉਸੇ ਵੇਲੇ ਉਹਦਾ ਧਮਾਕਾ ਜਿਹੜਾ ਆ ਹੋਣਾ ਸੀਗਾ, ਪਰ ਇਹ ਨਹੀਂ ਹੋਇਆ। ਸੋ ਪਰ ਫਿਰ ਵੀ ਲੋਕ ਡਰੇ ਹੋਏ ਆ, ਲੋਕ ਸਹਿਮੇ ਹੋਏ ਆ। ਹੁਣ ਇਸ ਬਾਬਤ ਜਾਂਚ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਇਹ ਹਰਕਤ ਜਿਹੜੀ ਹੈ ਕਿਸ ਦੇ ਵੱਲੋਂ ਕੀਤੀ ਗਈ ਹੈ। ਆਸ-ਪਾਸ ਵਾਲਾ ਰਿਹਾਇਸ਼ੀ ਇਲਾਕਾ ਹੈ, ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ, ਔਰ ਇਹ ਠੇਕਾ ਵੀ ਸ਼ਰਾਬ ਦਾ ਜਿਹੜਾ ਇੱਥੇ ਖੁੱਲਿਆ ਹੋਇਆ ਹੈ।